ਆਪਣਾ ਅੱਜ ਦੋਸਤ ਆ ਰਿਹਾ ਮਸਕਟ ਤੋਂ, ਆਪਾਂ ਲੈਣ ਜਾ ਰਹੇ ਆ। ਬਾਈ ਲੈ ਕੇ ਆ, ਬਿੱਲਾ ਬਾਈ ਲੈ ਕੇ ਆ ਫਿੱਕਾ, ਤੇ ਇਹ ਆ ਬਾਈ ਆ ਗੁਰਦੀਪ। ਗੁਰਦੀਪ ਬਾਈ ਹੈਲੋ ਕਰਦੇ। ਬਿੱਲਾ ਬਾਈ ਡਰਾਈਵ ਕਰ ਰਿਹਾ, ਤੇ ਇਹ ਬਾਈ ਦਿਵਾਕਰ, ਠੀਕ ਹੈ ਜੀ। ਤੇ ਆਪਾਂ ਹੁਣ ਸਾਰੇ ਜਾ ਰਹੇ ਆ ਏਅਰਪੋਰਟ ਰੋਡ ਤੇ, ਠੀਕ ਹੈ ਜੀ। ਆ ਵੀ ਸਾਹਮਣੇ ਏਅਰਪੋਰਟ ਦੇਖ ਰਿਹਾ ਬਾਈ, ਪਰ ਆਪਾਂ ਸ਼ਾਰਟਕਟ ਰਸਤੇ ਤੋਂ ਜਾ ਰਹੇ ਕਿਉਂਕਿ ਆਪਾਂ ਨਾ ਲੇਟ ਬਹੁਤ ਹੋ ਗਏ ਸੀ, ਠੀਕ ਹੈ ਜੀ। ਇਹ
ਖੇਤਾਂ ਵਿੱਚ ਘੁੰਮਦੇ ਹੋਏ ਪੰਜਾਬ ਦੇ ਗੱਭਰੂ ਹੈ।
ਹੁਣ ਇੱਥੋਂ ਆਪਾਂ ਯੂ ਟਰਨ ਮਾਰ ਕੇ ਪਿੱਛੇ ਜਾਵਾਂਗੇ ਥੋੜਾ ਜਿਹਾ ਅੱਗੇ ਜਾ ਕੇ, ਉਹ ਉੱਥੇ ਜਿੱਥੋਂ ਗੱਡੀਆਂ ਨਿਕਲਦੀਆਂ ਨਾ, ਨਹੀਂ ਉਹ ਥੱਲੇ ਜਾਣਾ ਪੈਣਾ, ਪੁਲ ਦੇ ਥੱਲੇ ਜਾਣਾ ਪੈਣਾ।
ਆਏਂ ਦੀ ਕੱਢਦੇ ਯਾਰ,
ਨਹੀਂ ਇੱਧਰ ਦੀ ਉਹ ਜੋ ਪੁਲਿਸ ਵਾਲੇ ਖੜੇ ਹੁੰਦੇ ਨਾ।
ਸ਼ਾਰਟਕਟ ਭਾਲਦੇ ਅਸੀਂ।
ਹਰ ਕੰਮ 'ਚ ਸ਼ਾਰਟਕਟ ਨਹੀਂ ਲੱਭੀਦਾ ਹੁੰਦਾ,
ਹਰ ਕੰਮ ਸ਼ਾਰਟਕਟ ਮਾਰ। ਆ ਦੇਖ ਆ ਗਿਆ।
ਇਹ ਬਾਹਰ ਨਿਕਲਣ ਵਾਸਤੇ।
ਓ ਤੂੰ ਏਅਰਪੋਰਟ ਤੋਂ ਬਾਹਰ ਆ, ਪਹਿਲਾਂ ਮੈਨੂੰ ਦੱਸ ਦੇ। ਆਈ ਨਾ ਅੰਦਰ ਹੀ ਰਹਿ,
ਹਾਂਜੀ ਬਾਈ, ਹੁਣ ਅਸੀਂ ਚੱਲ ਪਏ ਏਅਰਪੋਰਟ ਤੋਂ।
ਅਸੀਂ ਇਹ ਚੱਕ ਕੇ ਦੁਬਾਰੇ ਅੰਦਰ ਲੈ ਜਾਣਾ।
ਆ ਦੇਖੋ ਪਹਿਲਾ ਨਾਕਾ ਆ ਗਿਆ ਜੀ ਇਹਨਾਂ ਦਾ। ਉਧਰੋਂ ਬਾਈ ਜਿਹੜਾ ਸਾਡਾ ਏਅਰਪੋਰਟ ਤੇ ਆ ਰਿਹਾ ਸੀ, ਜਿਹਨੂੰ ਅਸੀਂ ਲੈਣ ਜਾ ਰਹੇ ਆ, ਉਹ ਪਹੁੰਚ ਚੁੱਕਿਆ ਬਾਈ। ਉਹ ਗਾਲਾਂ ਕੱਢ ਰਿਹਾ, ਗਰਮ ਹੋ ਰਿਹਾ ਉਹ ਪੂਰਾ, ਕਿਉਂਕਿ ਅਸੀਂ ਉਹਦੀ ਵੇਟ ਬਹੁਤ ਕਰਾਤੀ।
ਹੈਂ? ਨਹੀਂ ਨਹੀਂ, ਸਬਰ ਦਾ ਇੰਤਜ਼ਾਮ ਨਹੀਂ ਲੈਂਦੇ ਵੀਰੇ, ਆ ਗਏ ਜਮਾ ਐਂਟਰੀ ਦੀ ਹੈ ਬਸ। ਸਿਵਲ ਏਅਰ ਆ ਗਏ, ਨਾਕੇ ਤੇ ਆ ਗਏ, ਯਾਰਾਂ ਦੀ ਡਿਊਟੀ ਨਾਕੇ ਤੇ ਉਹਦੇ ਕਹਿੰਦੇ।
ਨਾਕੇ ਤੇ ਆਣ ਨਾਕੇ ਤੇ।
ਭੈਣ ਦੀ ਆ ਗਿਆ।
ਮਿੰਟ 4 ਦੇ ਦੇ।
ਆਠ ਹੀ ਬਹੁਤ ਬਣਾਏ ਉਹਨਾਂ ਨੇ ਤਾਂ।
4 ਮਿੰਟ
ਹਾਂ ਤੇ ਬਾਈ ਫਿਰ ਲੋਕ ਤੇਜ਼ ਬਹੁਤ ਆਉਂਦੇ ਆ।
ਇੰਨੇ ਵੀ ਨਹੀਂ ਆਠ ਚਾਹੀਦੇ, ਤਿੰਨ ਚਾਰ ਅੱਠ ਹੁੰਦੇ।
ਬਸ 4 ਮਿੰਟਾਂ 'ਚ ਤੇਰੇ ਕੋਲ ਆ, ਗਿਣਤੀ ਦੇ ਆ।
ਚੱਲ ਵੀ ਆਪਾਂ ਜਾਣਾ ਪਾਰਕਿੰਗ
ਅਸੀਂ ਉੱਥੇ ਚੱਲਣਾ ਦੱਸ।
ਆਗਮਨ ਵਾਲੇ ਤੇ। ਚੱਲ ਉੱਥੇ ਬਾਹਰ ਹੀ ਖੜਾ ਹੋਣਾ
4 ਮਿੰਟ।
ਹੈ
ਏਰੀਆ।
ਸ਼ੁਕਰ ਹੈ ਉਰੇ ਆ ਕੇ ਬਾਹਰ ਵਾਲੀ ਫੀਲਿੰਗ ਆਈ।
ਬਾਹਰ ਆ ਗਏ, ਹੁਣ ਬਾਹਰ ਆ ਗਏ ਆਪਾਂ।
ਉਹ ਤਾਂ ਜਹਾਜ਼ ਖੜੇ ਭੈਣ ਦੀ ਆ ਗਿਆ, ਉਹ ਤਾਂ ਜਹਾਜ਼ ਖੜੇ।
ਉੱਥੇ ਉਹ ਰੋਜ਼ ਦੇਖਦੇ ਆ, ਉਹ ਤਾਂ ਅੰਦਰ ਦੇਖਣੇ ਆਪਾਂ।
ਹਾਂ।
ਆਹ ਪੌੜੀਆਂ ਖੜੀਆਂ ਜਿਹੜੀਆਂ ਆਪਾਂ ਸਮਾਨ ਲੈ ਲੈ ਕੇ ਜਾਂਦੇ ਜਿੰਨਾਂ ਤੋਂ।
ਉਹ ਹੈਲੀਕਾਪਟਰ ਖੜਾ, ਹੈਲੀਕਾਪਟਰ।
ਹੈਲੀਕਾਪਟਰ, ਜਹਾਜ਼, ਛੋਟਾ ਜਹਾਜ਼।
ਉਹ ਆਹ ਟਾਇਰ ਕਿੱਥੇ ਆ ਗਿਆ? ਟਾਇਰ ਇਹਦਾ ਕਾਰ ਕੂਰ ਦਾ ਜਾਂ ਟਾਇਰ।
ਜਾ ਇਹਦਾ ਟਾਇਰ ਆ।
ਦੇਖੋ ਬਈ ਕਿੰਨੀ ਹਰਿਆਲੀ ਆ, ਕਿੰਨਾ ਵਧੀਆ ਬਣਿਆ ਹੋਇਆ ਇੱਥੇ।
I am feeling awesome, ਪਰ ਬਾਹਰ ਦੀ ਫੀਲਿੰਗ ਔਸਮ ਹੋ ਗਈ ਸਾਡੀ। ਉਹ ਦੇਖੀ ਉਹ ਖੜਾ, ਉਹਦੇ
ਇੰਡੀਗੋ
ਉਹ ਦੇਖੋ ਵੀ ਜਹਾਜ਼ ਖੜੇ ਵੀ।
ਮਾ ਆਇਆ, ਉਹਦੇ ਮਾ ਆਇਆ,
ਇੰਡੀਗੋ ਇੰਡੀਗੋ
ਉਹਦੇ ਮਾ ਆਇਆ ਬਾਈ ਆਪਣਾ।
ਐਸੇ ਦੀ ਆਇਆ ਉਹ, ਐਸੇ ਦੀ ਆਇਆ ਉਹ।
ਉਹ ਦੇਖੋ, ਉਹ ਜਿਹੜਾ ਜਹਾਜ਼ ਦੇਖ ਰਿਹਾ।
ਇਸੇ ਐਂਡ ਕੋ ਆਇਆ ਉਹ।
ਮੈਂ ਐਸੇ ਦੀ ਆਇਆ ਕਰਦੇ ਕਹਿੰਦਾ ਮੈਂ ਇਹਦੇ ਬਾਹਰ ਖੜਾ ਹੋ ਭੈਣ।
ਇਹਨੂੰ ਪਿੱਛੇ ਬੈਕ ਕਰੋ ਮੇਰੇ।
ਹੈਲੋ, ਹਰਨ ਮਾਰ, ਸੁੱਤਾ ਪਿਆ ਇਹ।
ਨਿਕਲਿਆ ਬਾਹਰ ਨੂੰ, ਬੜਾ ਲੇਟ ਆ ਯਾਰ ਇਹ ਤਾਂ।
ਉਹ ਭਾਂਟਾ ਇੱਥੇ ਲੈ ਕੇ ਆ ਗਿਆ ਤੇ ਇਹਨੇ ਮੈਨੂੰ ਕੀ ਕਾਲ ਆਈਏ।
ਲੋ ਜੀ, ਮੁੰਡਾ ਬੰਦਾ ਆ ਗਿਆ ਸਾਡਾ। ਇਹ
ਮੁੰਡਾ ਆ ਗਿਆ।
ਉੱਥੇ ਆ ਜਾ, ਉੱਥੇ ਆ ਜਾ।
ਦੇਖੋ ਵੀ।
ਉੱਥੇ ਆ ਜਾ, ਉੱਥੇ।
ਆ ਜੀ।
ਖੜੇ, ਦੁਬਾਰਾ ਮਿਲ।
ਓਏ ਹੋਏ।
ਇਹ ਤਾਂ ਇੱਥੇ ਪੰਜਾਬ ਆ, ਆਪਣਾ ਨਹੀਂ।
ਇੱਧਰ ਨੂੰ।
ਲੋ ਵੀ ਮੁੰਡਾ ਆ ਗਿਆ।
ਕਿਹੜੇ ਕਿੱਧਰ ਨੂੰ
ਇਹ ਚਲਾਉਣੀ ਸ਼ੁਰੂ ਕਰ ਲਈ ਇਹਨੇ ਗੱਡੀ ਇਹਨੂੰ।
ਇੱਧਰ ਨੂੰ, ਇੱਧਰ ਨੂੰ।
ਇਧਰ ਉਹ ਲਿਖਿਆ ਹੋਇਆ ਸਾਰਾ ਕੁਝ ਉੱਤੇ।
ਓਏ, ਮੇਰੇ ਦੱਸ ਨੂੰ ਯਾਰ।
ਬਾਈ? ਬਾਹਰ ਵਾਲੀ ਨਹੀਂ ਹੈਗੀ।
ਸ਼ਹਿਰ ਬਾਹਰ।
ਚੱਲ ਚੱਲ, ਸਿੱਧੀ ਜਾਂਦੇ ਹੁਣ ਉਧਰ।
ਇੱਥੇ ਪੈਸੇ ਦੇਣੇ ਪੈਣੇ ਹੁਣ।
ਨਹੀਂ, ਕੁਝ ਨਹੀਂ ਦੇਣਾ।
ਕੁਛ ਨਹੀਂ ਹੈਗਾ,
ਨਾ ਨਾ, ਕੁਛ ਨਹੀਂ ਦੇਣਾ, ਪੈਸੇ ਤੇ ਫੜ ਤੂੰ।
ਇਹ ਪਹਿਲਾ ਟਾਈਮ 10-15 ਮਿੰਟ ਫ੍ਰੀ ਹੁੰਦਾ ਮੈਨੂੰ ਲੱਗਦਾ।
ਦੇ ਦੇ ਨਾਲ, ਰੁਕ ਲੈ, ਰੁਕ ਲੈ, ਰੁਕ ਲੈ।
ਇੰਨਾ ਟਾਈਮ ਤਾਂ ਰੁਕੇ ਹੀ ਨਹੀਂ ਹੈਗੇ।
ਪਰਚੀ ਦੇਣੀ ਪੈਣੀ।
ਬਾਕੀ ਦੇ ਦੇ। ਨਹੀਂ
ਅੱਛਾ, VOTING ਉਸ ਦੀ
ਪੁੱਛ ਲੈ ਕਿੰਨੇ ਆ।
ਕੁਛ ਨਹੀਂ,
ਚੱਲ
Thank you ਜੀ।
ਮੈਂ ਤੈਨੂੰ ਦੱਸੀ ਜਾਂਦਾ ਪਹਿਲਾਂ ਫ੍ਰੀ ਆ।
ਉਹ ਤੂੰ ਇਹਦਾ ਮਤਲਬ ਘੁੰਮਦਾ ਰਹਿੰਦਾ ਉਰੇ
ਮੈਂ ਉਹਦੇ ਬਹੁਤ ਬਹੁਤ ਵਾਰੀ ਆਇਆ ਮੈਂ।
ਕੰਮ ਹੀ ਇਹ ਇਹਦਾ।
ਆਏ ਤਾਂ ਤੁਹਾਨੂੰ ਮੈਂ ਕਹਿੰਦਾ ਪੈਸੇ, ਮੈਂ ਨਿਕਲ ਲਓ ਇੱਕ ਵਾਰੀ ਇੱਥੋਂ ਬਾਹਰ ਜਾ ਕੇ ਇੱਥੇ ਮਰਜ਼ੀ ਫੋਟੋ ਖਿੱਚੋ।
ਉਹ ਕੁਛ ਨਹੀਂ ਹੁੰਦਾ, ਵੱਧ ਤੋਂ ਵੱਧ ਕਿੰਨੇ 30 ਰੁਪਏ ਲੈਣੇ ਉਹਨੇ।
ਯਾਰ, ਪਤਾ ਉਹ ਮੇਰਾ ਫੋਨ ਦੇ ਦੋ।
ਇੱਧਰ
ਉਹ ਤੂੰ ਨਾ ਇੰਡੀਕੇਟਰ ਲਾਈ ਜਾਂ ਕੁਝ ਨਹੀਂ ਹੈਗਾ ਉਰੇ, ਇੰਡੀਕੇਟਰਾਂ ਦੇ ਬਿਨਾਂ ਚੱਲ।
ਸਿੱਧਾ, ਹਾਂ, ਇੱਧਰ ਦੀ, ਇੱਧਰ ਦੀ।
ਰੂਲ ਰੂਲ ਤਾਂ ਰੂਲ ਹੈ
ਓਏ ਮੇਰੀ ਗੱਲ ਸੁਣ,
ਨਹੀਂ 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 ਨਹੀਂ,
ਬਾਈ, ਹੋਰ ਅਗਲਾ ਰੂਲ ਹੈ।
ਰੂਲ ਰੂਲ ਆ। ਤੁਹਾਨੂੰ ਪਤਾ ਸਾਲਾ 15 ਰਿਆਲ ਦਾ ਫਾਈਨ ਲੱਗ ਗਿਆ 200 ਫੋਰਨ ਭਾਈ ਨੂੰ ਸਿਰਫ ਇੰਡੀਕੇਟਰ ਦੇ ਚੱਕਰ 'ਚ।
ਹਾਂ, ਪਹਿਲਾਂ ਇਹਦੀ ਫਰੋਲਾ ਫਰਾਲੀ ਕਰੋ ਵੀ ਸਾਲੇ ਬੋਤਲ ਬੋਤਲ ਕਿਹੜੀ ਲੈ ਕੇ ਆਇਆ।
ਬੋਤਲ ਤਾਂ ਲਿਆਂਦੀ ਨਹੀਂ ਮੇਰਾ ਵੀਰ, ਬੋਤਲ ਲਿਆਂਦਾ ਤੁਹਾਨੂੰ ਮੈਂ ਅੱਗੇ ਨਹੀਂ ਦਿੱਤਾ ਤੁਹਾਨੂੰ।
ਨਹੀਂ ਮੇਰਾ ਵੀਰ, ਮੈਂ ਤਾਂਹੀਓ ਲਾਉਣ ਚ ਮਜ਼ਾ ਲੈ ਕੇ ਆਇਆ।
ਭਾਈ ਸਾਹਿਬ, ਮੈਂ ਕਹਿੰਦਾ ਖਾਣ ਜਿੰਨਾ
ਹਾਂ, ਉਹ ਬਸ ਐਡੀ ਫੀਲਿੰਗ।
ਉਹ ਹੌਲੀ ਚੱਲੀ ਓਏ, ਹੌਲੀ ਚੜੀ। ਜਿਹੜੇ ਜਾ ਬਿੱਲੇ ਓਏ ਤਜਵਿੰਦਰ, ਹੌਲੀ ਹੌਲੀ ਚੱਲੀ।
Bye bye India, go to Canada.
ਮਸਕਟ, Muscat,
Bye Canada.
ਜਿਹੜੇ
ਮਸਕਟ ਜਾਣਾ
ਨਾ ਨਾ,
ਜਹਾਜ਼ ਤੇ ਆਇਆ ਨਾ ਤੂੰ, ਉਹਦੀ ਵੀਡੀਓ ਬਣਾਉਣੀ ਮੈਂ।
ਆਪਾਂ, ਬੜੀ ਕੰਟਰੀ ਦਾ ਨਹੀਂ ਪਾਉਣਾ ਆਪਾਂ, ਮਸਕਟ ਦਾ ਪਾਉਣਾ,
ਅਮਰੀਕਾ ਦਾ ਪੁੱਛਦਾ ਤੂੰ।
ਠੀਕ ਹੈ ਨਾ?
ਉਹ ਪਰੇ ਰਹੇ ਹੋਰ ਆ ਜਿਹੜੇ ਜਹਾਜ਼ ਤੇ ਆਇਆ ਤੂੰ।
ਮੈਂ ਅੱਗ ਲਾਉਣੀ ਆ ਬਸ ਸਿੱਧਾ ਆ ਜਾ
ਐ ਨਹੀਂ ਆ।
ਹੋਰ
ਕੋਲ ਖੋਲ ਲਿਆ ਸੀ ਮੇਰਾ।
ਬਾਈ। ਆਪਾਂ ਖਾਂਦੇ
ਬਾਈ, ਬੰਦਿਆਂ ਨੂੰ ਭੁੱਖ ਬਹੁਤ ਲੱਗੀ ਵੀ ਆ, ਇਹਨਾਂ ਨੇ ਸ਼ੁਰੂ ਕਰ ਲਿਆ।
ਜੇ ਕਹੇ ਪੂਰੇ 8 ਪੂਰਾ ਹੋ ਯੋ।
ਇਹ ਤੇ ਬਾਅਦ ਆ ਕੇ ਪੰਜਾਬ ਦੀ ਫੀਲਿੰਗ ਆ ਜਾਂਦੀ ਹੈ, ਹੁਣ ਤਾਂ ਬਾਹਰ ਦੀ ਫੀਲਿੰਗ ਨਹੀਂ ਵਾਧੂ।
ਹੂੰ
ਸਾਰੇ ਪਿੰਡਾਂ 'ਚ ਨੂੰ
ਨਾ ਠੀਕ ਲੈ ਆਇਓ ਮੇਰੇ ਓਏ
ਹੁਣ ਸਿੱਧਾ ਜਾਂਦੇ।
ਸਿੱਧਾ ਜਾਣਾ ਹੁੰਦਾ।
ਬਿੱਲੇ,
ਹੂੰ
ਹਾਂਜੀ,
ਠੀਕ ਲਿਆ ਕਢਾ ਕੇ ਆ। ਇਹ ਉਹ ਉੱਥੇ ਜਾਣਾ ਕਿ ਜਾਣਾ ਮੇਰੇ ਬਾਹਰੋਂ ਬਾਹਰ ਹੁਣ।
ਹਾਂ,
ਸਿੱਧਾ ਹੀ ਚੱਲ, ਸਿੱਧਾ ਹੀ ਚੱਲ ਬਸ, ਹੁਣ ਤਾਂ ਮੈਨੂੰ ਪਤਾ ਸਾਰੇ ਰਸਤੇ।
ਕਿੱਧਰ?
ਬਿੱਲਾ ਬਿੱਲੇ ਨੂੰ ਛੱਡ ਦੋ ਤੁਸੀਂ, ਮੈਨੂੰ ਪਤਾ ਸਾਰਾ ਰਸਤਾ, ਟੈਨਸ਼ਨ ਨਾ ਲਓ, ਮੈਂ ਇੱਥੇ ਹੀ ਘੁੰਮਣਾ।
भाई पहले तो मोटो हो रहा तो पतला हो रहा मैं जाऊंगा मैं नहीं आया तो
ਨਹੀਂ
ਤੇ ਫਿਰ ਮੈਂ
स्टार बन जी फिर आप बिल्ले पर बाउंसर रखूंगा बिल्ले।
ਨਹੀਂ, ਬਿੱਲਾ ਆਪਣਾ ਭਰਾ ਯਾਰ, ਬਾਉਂਸਰ ਥੋੜੀ। ਇਹ ਦੇਖੋ ਬਈ, ਬਾਹਰ ਤੋਂ ਆਇਆ ਇਹ ਸੌਸ ਵਾਲੀ ਬੋਤਲ।
ਸੌਸ ਦੀ ਬੋਤਲ ਨਾ ਖੁੱਲਦੀ ਪਈ।
ਨਹੀਂ ਨਹੀਂ, ਆਰਾਮ ਨਾਲ ਖੋਲਦਾ ਪਿਆ ਭਾਈ ਮੇਰੇ ਤੇ ਕੱਪੜੇ।
ਆਰਾਮ ਨਾਲ ਸੀਤਾ ਨਾ ਖੋਲਣਾ ਚਾਹੇ।
ਬਸ।
ਇਹ ਆਪਾਂ ਨੇ ਬਲੌਗ ਪਾਇਆ ਹੋਇਆ ਸੀ ਪੋਹੇ ਦਾ, ਬਾਈ ਉਹਨਾਂ ਦੀ ਡਿਮਾਂਡ ਸੀ ਵੀ ਪੋਹਾ ਖਾਣਾ, ਤਾਂ ਆਪਾਂ ਬਣਾ ਲਿਆ।
ਆਹੋ, ਪਰ ਬਣਾਇਆ
ਬੜਾ ਟੇਸਟੀ ਹੈ ਭਾਈ।
ਠੀਕ ਆ, ਤੇ ਉਹ ਬਣਾਉਣਾ ਭਰਜਾਈ ਨੇ, ਹੋਰ ਇੱਥੇ ਕਹਾਂ ਅਸੀਂ ਬਾਵਰਚੀ ਰੱਖਿਆ।
ਭਰਜਾਈ ਨੇ ਸਾਡੀ, ਤੂੰ ਬਕਵਾਸ ਨਾ ਕਰ ਵਿੱਚ। ਆਹੋ
ਨਾ ਉਸ ਤੇ ਗਿਆ ਸੀ ਉਹਦੇ ਘਰੇ।
ਆਹੋ, ਆਪ ਪਹੁੰਚੀ ਵੀ ਫੜ ਜੋ ਕੀ ਕਹਿੰਦੇ ਇਹਨੂੰ
ਤੈਂ ਦੂਆ WhatsApp ਲਿਆ।
ਇਦਾਂ ਹੀ ਹੁੰਦਾ।
ਬਿਨ ਬੁਲਾਈ ਬਰਾਤ ਚ।
ਤੈਂ ਦੂਆ WhatsApp ਸੁਣਾਉਣ ਨੂੰ
ਇਹ ਤਾਂ ਤੂੰ ਨਹੀਂ ਸਮਝਦਾ, ਉਹ ਨਹੀਂ ਸਮਝਦਾ ਜੇ ਦੋ ਦਿਨ।
Welcome to Haryana.
लो जी, हम हरियाणा में दाखिल हो गए भाई, ये भी हरियाणवी में बोलते बता।
यहाँ से हरियाणा में दाखिल हो गए हैं और अभी देखते जाइए हमारे बिल्ला भाई गाड़ी चला रहे हैं, जसविंदर सिंह बिल्ला। और ये अपना मेहर भाई, इनको तो आप जानते ही हैं, ये हमारे बड़े भाई दिवाकर भाई, और इनको आप पहचान लेंगे थोड़ा देर बाद क्योंकि इनका नाम है विशाल गुरदीप सिंह। और ये आपके प्यारे भाई बाहर से आए अभी मस्कट से।
पहले ये जो बाहर से परते हैं
ठीक है जी,
दूसरी तरफ बना, दूसरी तरफ टेढ़ी कर, टेढ़ी कर, टेढ़ी कर, ਸਪੀਡ ਵੀ ਦਿਖਾ ਦੇ ਪਿੱਕੇ ਦੀ।
ਕਿਆ ਦਿਖਾਊਂਗਾ?
ਤੂੰ ਧਿਆਨ ਰੱਖ ਕੇ ਰੱਖ।
ਥੱਲੇ ਪੀਕੇ ਦਾ ਪਤਾ ਲੱਗੇ ਵੀ ਕੀ ਚਲਾ ਰਹੇ। ਅੱਛਾ
ਉਹ ਦਾਣੇ ਦਾਣੇ ਦਾ ਲਾ ਦੋ।
ਦਾਣੇ
ਲੋ ਜੀ, ਅਸੀਂ ਰੁਕੇ ਹੋਏ ਆ ਹੁਣ ਗੋਲਡਨ ਸਟਾਰ ਢਾਬਾ। ਠੀਕ ਹੈ ਜੀ, ਇੱਥੇ ਦੀ ਮਸ਼ਹੂਰ ਚੀਜ਼ਾਂ ਦੇਖ ਲਓ ਜੀ ਕੀ ਕੀ ਆ। ਇਹ ਆਪਣਾ ਸ਼ਾਹਬਾਦ ਮਾਰਕੰਡਾ ਤੋਂ ਦਿੱਲੀ ਵਾਲੇ ਰੋਡ ਤੇ ਆ ਜੀ, ਥੋੜਾ ਸ਼ਾਹਬਾਦ ਦਾ ਮਾਰਕੰਡਾ ਪਾਰ ਕਰਕੇ ਨਾ ਉੱਥੇ ਆ ਜੀ। ਠੀਕ ਹੈ ਜੀ, ਅਸੀਂ ਇੱਕ ਵਾਰੀ ਇੱਥੇ ਪਹਿਲਾਂ ਚਾਹ ਪੀ ਕੇ ਗਏ ਸੀ, ਬਹੁਤ ਵਧੀਆ ਤੰਦੂਰੀ ਚਾਹ ਬਣਾਉਂਦੇ ਆ। ਇਹ ਹੈ ਜੀ ਸਾਡੀ ਗੱਡੀ ਤੇ ਇਹ ਆ ਸਾਡੇ ਭਾਈ ਸਾਹਿਬ, ਸਾਰੇ ਗਾਹ ਪਾ ਰਹੇ ਆ ਜੀ।
ਆ ਜਾ ਭਾਈ, ਆ ਜਾ, ਆ ਜਾ, ਆ ਜਾ ਉਰੇ, ਆ ਜਾ ਉਰੇ, ਆ ਜਾ।
ਇਹ ਦੇਖੋ ਜੀ,
ਫੋਟੋ ਖਿੱਚ ਭਾਈ, ਫੋਟੋ ਖਿੱਚ।
ਇਹ ਆ ਹਰਿਆ ਹਰਿਆ
गोहाने की मशहूर शुद्ध देसी घी की देसी जलेबी
कहने मैं खुद
खा के इसको टेस्ट किया जाएगा।
ਇਹਨੂੰ ਕਹਿੰਦਾ ਕੋ ਮੈਂ ਫੋਟੋ ਖਿੱਚਣ ਦੇ ਯਾਰ।
ਆਉਂਦੀ ਬੈਗਾ, ਜਦੋਂ ਨੂੰ ਤੂੰ ਬਣਾਏਗਾ ਉਦੋਂ ਨੂੰ ਖਾ ਕੇ ਪਰੇ ਹੋ ਜਾਊਗਾ।
ਨਹੀਂ ਬਣੀ ਜਾਂਦੀ ਉਹਦਾ। ਹਾਂ, ਕਿੱਦਾਂ ਟੇਸਟ?
ਚੱਕ ਲੈ ਗਏ।
आप भाई इसका तो गरम गरम टेस्ट आवा ना।
प्रोटीन।
ਹਾਂ ਗੁਰਦੀਪ, ਦੱਸੀ ਕਿੱਦਾਂ ਬਾਈ? ਓਕੇ। ਜਲੇਬੀਆਂ ਇਹਨਾਂ ਨੇ ਖਤਮ ਕਰਤੀ ਹੈ ਵੀ ਪਹਿਲਾਂ ਖਾ ਕੇ ਚਾਹ ਆਉਣ ਤੋਂ ਪਹਿਲਾਂ।
ਪਤਾ ਕੀ
ਠੀਕ ਹੈ ਬਾਈ। ਹਲੇ ਚੰਗਾ ਸੀ, ਹੁਣ ਹੋ ਗਿਆ ਸਾਫ। Welcome to Karnal. हाँ जी, नीचे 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 नीचे।
ਲੈ ਵੀ ਕਰਨਾਲ ਆ,
कर्ण देव की नगरी करनाल में आपका स्वागत है।
ਦਾਨਵੀਰ ਕਰਨ ਕੀ ਨਗਰੀ ਹੈ।
दानवीर कर्ण की नगरी में आपका स्वागत है करनाल। यहाँ से आप लेफ्ट ले लीजिएगा। जी जी।
ਆਪਾਂ ਸੇਫਾਲੀ ਢਾਬਾ ਬਈ, ਠੀਕ ਆ। ਬਾਈ ਹੁਣੀ ਬੈਠੇ ਦੇਖੋ, ਬਾਈ ਪਾਣੀ ਨਾਲ ਢਿੱਡ ਭਰ ਰਿਹਾ ਜੇ। ਇਹ ਦੇਖੋ ਬਈ, ਇਹ ਹਰਿਆਣੇ ਦੇ ਵਿੱਚ ਕਿੰਨਾ ਕਰਨਾਲ ਦੇ ਵਿੱਚ 12 ਸੈਕਟਰ 'ਚ ਆ? ਹਾਂ, ਇਹ 12 ਸੈਕਟਰ ਦੇ ਵਿੱਚ, ਠੀਕ ਹੈ। ਦੇਖੋ, ਲਓ ਜੀ, ਅਸੀਂ ਮੰਗਾਇਆ ਸ਼ਾਹੀ ਪਨੀਰ ਤੇ ਦਾਲ ਮੱਖਣੀ, ਤੇ ਬਾਈ ਹੁਣੀ ਥੋੜੇ ਨੌਨ ਵੈਜ ਆ, ਤਾਂ ਕਰਕੇ ਉਹ ਸਾਈਡ ਤੇ ਬੈਠੇ ਵੇ ਆ, ਠੀਕ ਹੈ। ਬਾਈ ਹੁਣਾਂ ਕਰਤਾ ਸ਼ੁਰੂ। ਵਧੀਆ ਬਣੀ ਵੀ, ਦੇਖਣ ਨੂੰ ਬਹੁਤ ਵਧੀਆ ਲੱਗ ਰਹੀ ਦਾਲ।
ਯਾਰ
भाई भाई रो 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 yes sir, yes sir, yes sir, yes sir. इंत मालूम इंत वाला माफी मालूम इंत माफी इंत माफी। अदा हवाई जहाज अड्डा भी अपना इधर बनने लग पिया भाई।
ਹੈਂ,
ਆਪਣਾ ਹਵਾਈ ਅੱਡਾ ਹੈਗਾ ਇੱਥੇ ਬਣ ਜਾਣਾ।
ਹਾਂ ਤਾਂ ਹਵਾਈ ਜਹਾਜ਼ ਅੱਡਾ ਹੈ।
ਹਾਂ ਯਾਰ, ਫਿਰ ਆ ਗਿਆ, ਫਿਰ ਤੈਨੂੰ ਡਿੱਗੀ ਇੱਥੇ ਹੀ, ਇੱਥੇ ਜਾ ਲੈਣ ਹੋਣਾ ਫਿਰ ਉਹਦਾ।
ਕੁਛ ਨਹੀਂ ਬਣਾਈ ਰੱਖੀ, ਮੈਂ ਉਹ ਘਰ ਤੱਕ ਪਹੁੰਚਦੇ ਤੱਕ ਕਰ ਲਾਂਗੇ ਆਪਾਂ।
ਇਹ ਭਾਈ ਠੇਕਾ ਆਪਣਾ ਸ਼ਰਾਬ ਦਾ, ਦੇਸੀ ਦਾ, ਅੰਗਰੇਜ਼ੀ ਦਾ ਇੱਥੇ ਖੋਲੋ ਆਤਾ। ਠੀਕ ਆ ਜੀ।
ਜਿਹੜਾ ਪੰਜਾਬ ਦੇ ਵਿੱਚ ਤੇ ਹਰਿਆਣੇ 'ਚ ਬਹੁਤ ਮਸ਼ਹੂਰ ਆ,
ਹਰਿਆਣਾ ਤੇ ਪੰਜਾਬ ਦੇ ਵਿੱਚ ਬਹੁਤ ਮਸ਼ਹੂਰ ਆ, ਚੱਲਦੇ ਲੋਕ ਇਹਦੇ ਨਾਲ।
ਲੋਕ ਚੱਲਦੇ ਇਸੇ ਨਾਲ ਆ।
ਭਈਆ ਪਰ ਆਪਾਂ ਨਹੀਂ ਚੱਲਦੇ ਨਾ, ਟੈਨਸ਼ਨ ਨਾ ਲੈ ਤੂੰ। ਲੋਕ ਗਿਆ ਮੈਂ ਆਪਣੀ ਜਗ੍ਹਾ। ਆਹੋ। ਆਪਾਂ ਲੋਕੇ ਲਾਉਣੇ। ਤੂੰ ਤਾਂ ਚੱਲਦਾ ਇਹਦੇ ਨਾਲ ਹੀ ਆ ਭਾਈ, ਤੇਰਾ ਕੀ ਕਹਿਣਾ। ਸਿੱਧਾ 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 ਸਿੱਧਾ। ਆਦਾ ਸਭ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਸੋਇਆ ਕਿਦਮ ਸੋਇਆ ਕਿਦਮ ਸੋਇਆ ਕਿਦਮ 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 ਕਿਦਮ। ਉਹ ਦੇਖੀ ਟ੍ਰਾਂਸਫਾਰਮਰ ਲੱਗਿਆ ਹੋਣਾ ਉੱਤੇ ਖੱਬੇ। ਸੋਇਆ ਕਿਦਮ ਸੋਇਆ ਕਿਦਮ ਸੋਇਆ ਕਿਦਮ। ਆਇਆ ਬਾਦ ਯਸ਼ਰ। ਹਾਂ ਇੱਥੇ। ਆਦਾ ਆਦਾ ਆਦਾ। ये सर ਗਲੀ ਨੰਬਰ 5, ਗਲੀ ਨੰਬਰ 5। ये अपने डॉक्टर साहब चले गए। ਮਾਰ ਦੇ ਹਰਨ ਲੰਬਾ ਜਿਹਾ ਕਰਕੇ। सीधा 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 सीधा। ਸੋਇਆ ਕਿਦਮ ਸੋਇਆ ਕਿਦਮ। ਸਫਾਰੀ ਸਫਾਰੀ। ਇੰਤ ਮਾਲੂਮ ਇੰਤ ਮਾਲੂਮ। ਅਰੇ ਵੀ ਯਾਰ ਸਫਾਰੀ। ਅਰੇ ਫਾਦਰ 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 ਫਾਦਰ। ਬਾਬਾ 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 ਜੀ।
ਲੋ ਬਈ, ਮੁੰਡਾ ਪਹੁੰਚ ਚੁੱਕਿਆ 2.5 ਸਾਲਾਂ ਬਾਅਦ। ਬਿੱਲੇ, ਇੰਡੀਕੇਟਰ ਬੰਦ ਕਰੀ।
ਲਓ ਵੀ ਮਾਤਾ ਹੋਣੀ, ਭੈਣ ਹੋਣੀ ਖੜੇ ਵੇ ਆ।
ਵਧੀਆ ਵਧੀਆ ਵਧੀਆ।
ਰੁਕ ਜਾ, ਰਿਬਨ ਤਾਂ ਬੰਨ ਲੈ ਕੁੜੀਆਂ ਨੂੰ।
ਹਾਂ।
हाँ, मेरे को थोड़ी रोकना आपने, उसको रोकना। मैं कर।
ਇਹਦਾ ਤਾਂ ਸ਼ਗਨ ਇਹਨਾਂ ਦਾ ਪਹਿਲੀ ਉਤਰ ਗਿਆ ਭੱਜ ਗਿਆ। ਪਹਿਲੀ ਉਤਰ ਗਿਆ।
ਲਓ ਜੀ, ਮਾਤਾ ਨੇ ਤੇਲ ਜੋਤਿਆ।
ਫਿਰ ਹੁਣ ਤੱਕ ਕੋ ਜਾਣੇ ਦਾ।
ਨਹੀਂ ਕਟੋਰੇ ਰੱਖੇ ਇਹਨਾਂ ਨੇ।
ਠੀਕ ਆ।
ਦੋਨੋਂ ਭਰਾ ਬਰਾਬਰ ਦੇ ਦੇ, 5-7 ਕਿਲੋ ਦਾ ਫਰਕ ਹੋਣਾ।
ਨੂੰ ਰੱਖ ਦੇ।
ਗੁਰਦੀਪ ਆ, ਫੜ ਲਈ ਫੋਰ ਆ ਜਾ, ਚਲਾ ਦੇ।
ਨਹੀਂ ਚੱਲ ਸਿੱਧਾ ਹੈ।
5-7 ਕਿਲੋ ਦਾ।
ਮਾਤਾ ਦੇ ਦੋ, ਚਲਾ ਦੂਗਾ ਉਹ।
ਹਾਂ ਵੀਰੇ, 5-7 ਕਿਲੋ ਦਾ ਫਰਕ ਹੋਣਾ।
ਇਹ ਬਿੱਲੇ ਆਜੀ ਆ ਕਿੱਦਾਂ?
ਤੇਲ ਕੋਲ ਕਾਨੂੰ ਝਾੜੀ ਜਾਂਦਾ, ਰਹਿਣ ਦੇ। ਸਬਰ ਕਰ ਲਾ। ਮੈਂ ਤਾਂ ਐਂ ਘੁਮਾ ਦੂੰਗਾ। ਮੈਂ ਉਹੀ ਘੁਮਾ ਆ ਥੱਲੇ ਆ ਕਰ ਦੇਣਾ। ਬਿੱਲੇ ਚਲਾ ਦੇ ਤਾਂ ਵੀ। ਲਓ ਜੀ, ਜ਼ਬਰਦਸਤ ਸਵਾਗਤ ਹੋ ਗਿਆ ਬਈ। ਗਲਤੀ ਕਰੀ, ਮੂੰਹ ਤੇ ਮਾਰਨਾ ਸੀ ਕੰਜਰ ਦੀ। ਲਾ ਚੱਲ ਬਈ, 10 ਰਿਆਲ ਦੇ ਦੇ ਹੁਣ। ਤੇ ਸਾਰੇ ਦਾ ਲੈ ਵੀ ਫੜੀ, ਵੀਡੀਓ ਬਣ ਰਹੀ ਹੈ। ਆਏ ਪੁੱਤਰ, ਕਹਾਣੀ ਬਣਾਉਣੀ ਹੈ ਨਾ। ਪੰਪ ਤੇ 10 ਰਿਆਲ ਦੇ ਤੇ 100 ਰੁਪਇਆ ਦਿੱਤਾ ਤੂੰ। ਓਏ ਓ ਸ਼ਰਮ ਕਰ, ਪਰਸ ਰੱਖ ਤੂੰ। ਆ ਲੈ ਆਈ ਸਾਹਿਬ ਇਹਦੇ ਕੋਈ ਨਹੀਂ, ਅਸੀਂ ਮੈਂ ਤਾਂ ਰੱਜ ਕੇ ਕਰਨਾ।
ਸਾਹਮਣੇ ਤਾਂ ਸ਼ਗਨ ਲੈਣਾ, ਤੂੰ ਉਤਰ ਗਿਆ ਪਹਿਲੇ ਹੀ।
ਲੈ ਓਏ, ਆ ਜਾ। ਇਹ ਪਾਣੀ ਪਹਿਲਾਂ ਬਾਤ ਕਰਿਆ। ਨਹੀਂ ਬਣਾਉਣਾ, ਨਹੀਂ ਬਣਾਉਣਾ। ਛੁੱਟ ਵਾਲੀ ਹੈ, ਛੁੱਟ ਵਾਲੀ ਹੈ। ਮੰਮੀ ਗੱਡੀ ਛੱਡ ਬਣਾਉਣੀ ਪੜੇਗੀ। ਇਹ ਛੁੱਟ ਵਾਲੀ ਹੈ। ਬਿੱਲੇ ਭਾਈ ਜਾਈਏ ਅੱਗੇ ਬਾਰਿਸ਼।
ਜਿੱਦਾਂ ਜਿਹੜੀ ਸਾਡਾ
ਉਹ ਪੁੱਤਰ ਮੇਰੇ ਚੰਗੇ ਨੇ।
ਪਾਪਾ ਸਾਰੇ ਬਣਾਉਣੀ ਹੈ।
ਚੱਲ ਵੀ ਗੁਰਦੀਪ।
ਹੋਰ ਗੁਰਦੀਪ, ਤੂੰ ਵੀ ਆ ਪੁੱਤਰ। ਹੁਣ ਆ ਪੁੱਤਰ, ਮੇਰੇ ਨਾਲ ਜੀ।
ਆ ਗਿਆ, ਆ ਗਿਆ।
ਆ ਵੀ। ਹੋਰ ਜਿੰਦਾ ਨਿਆਣੇ ਹੋ ਕੇ।
ਠੀਕ ਹੈ, ਖੁਸ਼ ਹੈ ਤੂੰ? ਤੇਰੀ ਟਾਕਾ ਪ੍ਰੋਗਰਾਮ ਬਹੁਤ ਬੜਾ ਬੜਾ।
ਉਹ ਸਾਨੂੰ ਚੋਰੀ ਚੋਰੀ, ਸਾਨੂੰ ਪਤਾ ਵੀ ਨਹੀਂ, ਸਾਨੂੰ ਸੁਪਨਾ ਵੀ ਨਹੀਂ ਪਤਾ ਕਿਹੜਾ।
ਸਾਨੂੰ 10 ਰਿਆਲ ਪੂਰੇ ਤਾਂ ਕਰਨੇ ਹੋਣਾ।
ਇਹ ਵੀ ਗੱਲ ਸਹੀ ਹੈ। 10 ਰਿਆਲ ਦੱਸ ਦਿੱਤੇ ਪੂਰੇ ਕਰ, 10 ਰਿਆਲ ਤੋਂ ਬਾਅਦ ਕੈਸ਼ ਦੇ ਕੇ ਜਾਏਗਾ।
ਕੋਈ ਨਹੀਂ, ਉਹ ਤਾਂ ਮੇਰੀ ਭੈਣ ਦੇ ਅੱਧੇ ਦੇ ਆ।
ਇਹ ਕੀ ਲੱਗਦਾ ਮੈਂ ਤੂੰ ਨਹੀਂ ਜਾਂਦਾ
ਪੁਸ਼ਪਿੰਦਰ ਪੱਖਾ ਬੰਦ ਕਰ ਦੇ, ਕਰ ਦੇ।
ਉਹ ਤੁਸੀਂ ਕਿਉਂ ਅੰਦਰ ਲੁਕੇ?
ਪੁਸ਼ਪਿੰਦਰ, ਭਰਜਾਈ ਕਿੱਥੇ ਆ?
ਉੱਥੇ ਯਾਰ
ਉਹ ਮਿਲ ਲਿਆ, ਕੇਕ ਨਹੀਂ ਕੱਟਣਾ।
ਕੇਕ ਤਾਂ ਬੰਦ ਤੁਹਾਡਾ ਬਲੌਗ ਵੀ ਫਿਰ ਬਣਾਉਣਾ ਹੀ ਹੈ।
ਅਸੀਂ ਬਲੌਗ ਚੰਗੀ ਤਰ੍ਹਾਂ ਬਣਾਉਣਾ।
ਮੈਂ ਤਾਂ ਜਿਸ ਪਾਣਾ ਜਾਵੇ ਮੱਖਣ ਦਾ ਜਿਸ ਪਾਣਾ ਮੱਖਣ ਨਹੀਂ ਆ ਗਿਆ ਤੂੰ ਅੱਗੇ ਹੋ
ਨਹੀਂ ਭਰਜਾਈ ਨੂੰ ਬੁਲਾ ਕੇ
ਪੁਸ਼ਪਿੰਦਰ ਤੂੰ ਬੁਲਾ ਲਾ।
ਦੋਨਾਂ ਰਲ ਕੇ ਫੂਕ ਮਾਰਨੀ, ਕੱਲੇ ਨੇ ਨਹੀਂ ਮਾਰਨੀ, ਠੀਕ ਹੈ?
ਕੱਲੇ ਦੀ ਫੂਕਾ ਮਾਰ ਦੀ।
ਨਾ ਨਾ, ਏਦਾਂ ਕਿੱਦਾਂ? ਹੌਸਲੇ ਨਾਲ ਚਲਾ ਲਾ, ਕੋਈ ਨਹੀਂ, ਹੁਣ ਤਾਂ ਪਹੁੰਚ ਗਿਆ।
ਸਾਰਾ ਆ ਗਿਆ ਨੇ ਯਾਰ ਨਾਲ ਦੀ ਬਲਦੀ ਜ਼ਿਆਦਾ ਛੋਟੇ ਛੋਟੇ ਦੇ
ਹਾਂ, ਜ਼ਿਆਦਾ ਪਾਏ, ਜ਼ਿਆਦਾ ਛੋਟੇ ਦੇ।
ਬਸ।
ਉਹ ਛੋਕਰੇ ਅਸੀਂ ਆਏ ਸੀ ਨਾ ਪਹਿਲਾਂ,
ਉਹ ਪਰ ਮੇਨ ਤਾਂ ਰਹਿ ਗਈ ਭਰਾ। ਨਾ ਇਹ ਆਇਆ ਬਸ, ਮੇਰਾ ਇਹ ਨਹੀਂ, ਅਸੀਂ ਦੋਵੇਂ ਦੇ।
ਅਸੀਂ ਦੋਨੇ ਦੇ ਤਾੜੀਆਂ ਮਾਰ ਦੋ।
ਨਹੀਂ ਹਾਲੇ ਐਡਾ ਤਾੜੀ ਨਹੀਂ ਮਾਰਨੀ ਹੈਗੀ ਉਹ ਭਰਾ ਜੀ, ਫੂਕਾ ਮਾਰ।
ਦੋਨੇ ਰਲ ਕੇ ਫੂਕ ਮਾਰੋ ਪਹਿਲਾਂ। ਉਹ ਮੋਮਬੱਤੀ ਤਾਂ ਬੁਝਾ ਲਓ।
ਹਾਂ, ਹੁਣ ਕਹਿ ਸਕਦਾ welcome to India.
ਲਓ ਵੀ, welcome to India ਵੀ ਪੁਸ਼ਪਿੰਦਰ ਭਾਈ।
ਉਹ
ਭਾਈ ਆਪਣਾ 2.5 ਸਾਲ ਬਾਅਦ ਇੰਡੀਆ ਦਾ
ਇਹ ਜ਼ਿਆਦਾ ਨਹੀਂ ਰਹਿ ਗਿਆ ਕੋਈ।
ਰਹੇਗਾ। ਕੇਕ ਤੇ ਪੈ
ਕੇਕ ਤੇ ਪਾਉਂਦੇ ਨਹੀਂ ਮੈਂ, ਚੱਲ ਸਿੱਧਾ ਸਿੱਧਾ ਹੀ ਕਰਨਾ ਹੈ, ਸਿੱਧਾ ਹੀ ਉਹੀ ਗੱਲ ਕਰਨੀ ਹੈ ਯਾਰ, ਪਹਿਲੀ ਡਿਸਟਰਬ ਕਰ ਦਿੰਦੇ।
ਜੋ ਕਿਸ ਨਿਕਲਿਆ
ਪੁਸ਼ਪਿੰਦਰ
ਬਾਪੂ ਕਿੱਥਾ?
ਹਾਏ ਰਹਿਣ ਦੇ, ਚਲਾ ਲਈਏ।
ਚਲਾ ਨਹੀਂ ਕੋਈ ਨਹੀਂ, ਜਦ ਤੱਕ ਚਲਾਉ, ਜਦ ਤੱਕ ਚਲਾਉ।
ਮੈਂ ਆਈ ਸ਼ਾਬਾਸ਼ ਏ, ਕਿਆ ਕਰਤਾ ਉਹੀ ਕੰਮ, ਉਹੀ ਕੰਮ
ਉਹ ਕੁੱਤੋ ਕੁਛ ਨਹੀਂ, ਉਹ ਕੁਛ ਨਹੀਂ ਹੁੰਦਾ।
ਹੈ ਕਰਤਾ ਉਹੀ ਕੰਮ। ਯਾਰ ਭੈਣ ਨੇ ਕਹਿ ਮੈਂ ਕਰਤਾ, ਭੈਣ ਦੇ ਹੱਥ ਜਾਣਾ ਉਹ ਜਿਹਨੇ ਕਰਨਾ ਸੀ ਉਹਨੇ ਵੀ ਕਰਨਾ ਵਾ।
ਨਾ ਉੱਥੇ ਕਰਨਾ ਦਾ ਸਿੱਧਾ ਕੇਕ ਕਰਨਾ ਨਾ ਉੱਪਰ ਕਰਦਾ।
ਹਾਂ ਨਹੀਂ, ਮੈਂ ਮੂੰਹ ਪਾ ਗਿਆ ਤਾਂ ਕੇਕ ਬਚਾ ਕੇ ਮੂੰਹ ਤੇ ਗਿਆ।
ਉਹ ਕੋਈ ਗੱਲ ਨਹੀਂ, ਮੈਂ ਟੈਨਸ਼ਨ ਨਹੀਂ ਲੈਣੀ।
ਕੁੜੀ ਨੇ ਕਹਿਤਾ ਅਸੀਂ ਕਰਤਾ, ਹੁਣ ਕੋਈ ਨਹੀਂ ਬੋਲ ਸਕਦਾ। ਲੱਗਿਆ ਨਹੀਂ ਹੈਗਾ, ਲੱਗਿਆ ਨਹੀਂ ਹੈਗਾ। ਇਹ ਤਾਂ ਏਦਾਂ ਨਹੀਂ ਲੱਗਦਾ ਉਹ ਤਾਂ।
Pushpinder happy birthday, Pushpinder happy birthday. ਜਦ ਤੱਕ ਮੂੰਹ ਲਪੇਟ ਦੇ।
ਚਲੋ ਆ ਲਾ ਭਾਈ, ਚਲੋ।
Come back Chandigarh, Ambala cross. ਆ ਰਹੀ ਵੀ ਬਾਹਰ ਬਾਹਰ ਵਾਲੀ ਫੀਲਿੰਗ ਆ ਰਹੀ ਭਾਈ, ਹਰਿਆਣਾ ਗਿਆ।